ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰ ਕੋਈ ਚਾਹੁੰਦਾ ਹੈ ਕਿ ਘਰ ਖੁਸ਼ੀਆਂ ਆਉਣ। ਕਈ ਵਾਰ ਪੈਸਾ ਆਉਂਦਾ ਹੈ ਪਰ ਖੁਸ਼ੀਆਂ ਘਰੋਂ ਤੁਰ ਜਾਂਦੀਆਂ ਹਨ। ਜਦੋਂ ਆਪਾਂ ਖੁਸ਼ ਰਹਿਣਾ ਸਿੱਖ ਜਾਂਦੇ ਹਾਂ ਤਾਂ ਘਰ ਫਿਰ ਆਪੇ ਹੀ ਪੈਸਾ ਆ ਜਾਂਦਾ ਹੈ। ਜਿੱਥੇ ਪਿਆਰ ਤੇ ਖੁਸ਼ੀ ਹੋਵੇ, ਬਰਕਤ ਉੱਥੇ ਵਾਸ ਕਰਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਖੁਸ਼ੀਆਂ ਆਉਣ ਤਾਂ ਤੁਸੀਂ ਆਪਣੀ ਰਸੋਈ ਦੇ ਨਾਲ ਜੁੜਿਆ ਇਹ ਛੋਟਾ ਜਿਹਾ ਕੀਮਤੀ ਉਪਾਅ ਜ਼ਰੂਰ ਕਰਿਓ। ਜੇਕਰ ਚਾਹੁੰਦੇ ਹੋ ਕਿ ਘਰ ਨਾਲ ਖੁਸ਼ੀਆਂ ਸਥਾਈ ਬਣੀਆਂ ਰਹਿਣ ਤਾਂ ਇਹ ਉਪਾਅ ਆਪਣੇ ਘਰ ਜ਼ਰੂਰ ਕਰੋ। ਇਹ ਤੁਸੀਂ ਰੋਜ਼ ਵੀ ਕਰ ਸਕਦੇ ਹੋ। ਇਹਦੇ ਲਈ ਆਪਾਂ ਨੂੰ ਕੀ ਚਾਹੀਦਾ ਹੈ ਕਿ ਦੇਖੋ, ਕੁਝ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਹਨ ਜੋ ਜ਼ਿੰਦਗੀ ਵਿੱਚ ਸੁੱਖਾਂ ਦਾ ਵਾਧਾ ਕਰ ਦਿੰਦੀਆਂ ਹਨ, ਜ਼ਿੰਦਗੀ ਵਿੱਚ ਸਕਾਰਾਤਮਕ ਨੂੰ ਵਧਾ ਦਿੰਦੀਆਂ ਹਨ, ਪਿਆਰ ਨੂੰ ਤੇ ਸੁੱਖ ਸਾਰੀਆਂ ਹੀ ਪਿਆਰ ਅਤੇ ਸੁੱਖ ਸਾਰੀਆਂ ਝੋਲੀਆਂ ਪਾ ਜਾਂਦੀਆਂ ਹਨ। ਤਾਂ ਤੁਸੀਂ ਇਸ ਲਈ ਕੀ ਕਰਨਾ ਹੈ, ਜਦੋਂ ਰਾਤ ਨੂੰ ਰਸੋਈ ਦਾ ਸਾਰਾ ਕੰਮ ਕਰ ਲਿਆ, ਉਸ ਤੋਂ ਬਾਅਦ ਰਸੋਈ ਨੂੰ ਸਾਫ਼ ਸੁਥਰਾ ਕਰ ਲਓ, ਸੁੱਚਮ ਰੱਖੋ ਤੇ ਰਸੋਈ ਦੀ ਪਰਛੱਤੀ ਨੂੰ ਵੀ ਸਾਫ਼ ਕਰ ਲਓ। ਥੋੜ੍ਹਾ ਜਿਹਾ ਆਟਾ ਜਿਹੜਾ ਤੁਸੀਂ ਰੱਖਿਆ ਹੈ, ਉਹ ਆਟੇ ਦੇ ਵਿੱਚੋਂ ਇੱਕ ਦੀਵਾ ਬਣਾ ਲਓ, ਉਹਨੂੰ ਪਰਛੱਤੀ ਦੇ ਉੱਤੇ ਸਾਫ਼ ਕਰਕੇ ਰੱਖੋ। ਜੇਕਰ ਹੋ ਸਕੇ ਤਾਂ ਉਹਦੇ ਥੱਲੇ ਥੋੜ੍ਹਾ ਜਿਹਾ ਭਾਵੇਂ ਜੋ ਵੀ ਅਨਾਜ ਤੁਹਾਡੇ ਕੋਲ ਹੈ, ਭਾਵੇਂ ਚੌਲ ਹੋ ਗਏ ਜਾਂ ਫਿਰ ਕਣਕ ਹੋ ਗਈ, ਜੋ ਵੀ ਤੁਹਾਡੀ ਇੱਛਾ ਹੈ ਉਹ ਥੱਲੇ ਰੱਖ ਕੇ ਉਹਦੇ ਉੱਤੇ ਉਹ ਆਟੇ ਵਾਲਾ ਦੀਵਾ ਰੱਖੋ। ਇਸ ਦੇ ਉੱਤੇ ਉਹ ਦੀਵਾ ਤੁਸੀਂ ਜਗਾ ਦਿਓ। ਕਿਹਾ ਜਾਂਦਾ ਹੈ ਐਵੇਂ ਕਰਨ ਦੇ ਨਾਲ ਘਰੋਂ ਕਦੀ ਬਰਕਤ ਖਤਮ ਨਹੀਂ ਹੁੰਦੀ ਤੇ ਵਸਦੇ ਘਰਾਂ ਦੀਆਂ ਇਹ ਨਿਸ਼ਾਨੀਆਂ ਹਨ। ਸਵੇਰੇ ਉੱਠ ਕੇ ਤੁਸੀਂ ਉਹ ਜਿਹੜਾ ਦੀਵਾ ਹੈ ਉਹ ਤਾਂ ਕਿਸੇ ਵੀ ਪਸ਼ੂ ਨੂੰ ਚਾਰ ਦਿਓ ਤੇ ਉਹ ਜਿਹੜੀ ਕਣਕ ਹੈ ਜਾਂ ਚੌਲ ਹੈ ਜੋ ਵੀ, ਉਹ ਕਿਸੇ ਇੱਕ ਚੀਜ਼ ਤੇ ਪਾ ਕੇ ਸਾਂਭੀ ਜਾਵੋ। ਮਹੀਨੇ ਬਾਅਦ ਉਹ ਤੁਸੀਂ ਕਿਸੇ ਨੂੰ ਦਾਨ ਕਰ ਦਿਓ। ਆਪਣੇ ਵੱਡੇ ਵਡੇਰੇ ਐਵੇਂ ਦੀਆਂ ਜੋ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਿਆ ਕਰਦੇ ਸੀ, ਇਸ ਦੇ ਪਿੱਛੇ ਦੋ ਕਾਰਨ ਹਨ, ਇੱਕ ਧਾਰਮਿਕ ਇੱਕ ਧਾਰਮਿਕ ਪੱਖ ਅਤੇ ਦੂਜਾ ਵਿਗਿਆਨਿਕ ਪੱਖ। ਧਾਰਮਿਕ ਪੱਖ ਤੋਂ ਕਹਿੰਦੇ ਹਨ ਕਿ ਇਸ ਤਰ੍ਹਾਂ ਕਦੇ ਵੀ ਘਰ ਪੈਸੇ ਦੀ ਕਮੀ ਨਹੀਂ ਆਉਂਦੀ ਤੇ ਵਿਗਿਆਨੀ ਕਹਿੰਦੇ ਹਨ ਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ। ਸਵੇਰੇ ਉੱਠ ਜਿਹੜਾ ਉਹ ਦੀਵਾ ਹੈ ਤੁਸੀਂ ਪਸ਼ੂ ਨੂੰ ਚਾਰ ਦੇਣਾ। ਜੋ ਤੁਸੀਂ ਅਨਾਜ ਰੱਖਿਆ ਉਹ ਕਿਸੇ ਭਾਂਡੇ ਵਿੱਚ ਪਾ ਲਓ। ਜਦੋਂ ਇਕੱਠਾ ਹੋ ਜਾਵੇ, ਜੇ ਕੋਈ ਮਹੀਨੇ ਦਾ ਕਿਸੇ ਨੂੰ ਦਾਨ ਕਰ ਦਿਓ। ਇਸ ਤਰ੍ਹਾਂ ਘਰ ਦੇ ਜੀਆਂ ਦੇ ਵਿੱਚ ਨਿਮਰਤਾ ਤੇ ਦਇਆ ਦੀ ਭਾਵਨਾ ਰਹੇਗੀ। ਇਸ ਤਰ੍ਹਾਂ ਫਿਰ ਘਰ ਬਰਕਤ ਵਾਸ ਕਰੇਗੀ। ਆਪਣੇ ਵੱਡੇ ਵਡੇਰੇ ਜੋ ਵੀ ਕੰਮ ਕਰਿਆ ਕਰਦੇ ਸੀ, ਉਹਦੇ ਪਿੱਛੇ ਕੋਈ ਨਾ ਕੋਈ ਆਪਣਾ ਭਲਾ ਲੁਕਿਆ ਹੁੰਦਾ ਸੀ। ਫਿਰ ਇਹ ਕੰਮ ਤੁਸੀਂ ਜ਼ਰੂਰ ਕਰੋ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਮਨੁੱਖ ਦੇ ਸੱਤ ਪੁੱਤ ਸੀ। ਕਹਿੰਦੇ ਉਹ ਕਿਸੇ ਸੇਠ ਦੇ ਘਰ ਕੰਮ ਕਰਿਆ ਕਰਦਾ ਸੀ। ਸ਼ਾਮ ਨੂੰ ਜਦੋਂ ਉਹਨਾਂ ਆਇਆ ਕਰਨਾ ਤਾਂ ਸੇਠ ਨੇ ਉਹਨਾਂ ਨੂੰ ਮਜ਼ਦੂਰੀ ਵਜੋਂ ਉਨੀ ਕੁ ਕਣਕ ਦੇ ਦਿਆ ਕਰਨੀ ਜਿੰਨੀ ਜ਼ਰੂਰਤ ਹੁੰਦੀ। ਕਹਿੰਦੇ ਉਹਨਾਂ ਦਾ ਘਰ ਟੁੱਟਾ ਪਿਆ ਸੀ ਤੇ ਜਿਵੇਂ ਛੰਨ ਹੋਵੇ ਤੇ ਸਿਰ ਤੇ ਬਸ ਆਸਰਾ ਹੀ ਸੀ। ਕਹਿੰਦੇ ਇੱਕ ਦਿਨ ਨਾਲ ਦੇ ਘਰ ਵਾਲੀ ਮਾਈ ਉਹ ਬਜ਼ੁਰਗ ਦੇ ਕੋਲ ਆਈ ਜਿਹਦੇ ਸੱਤ ਪੁੱਤਰ ਸੀ। ਕਹਿੰਦੇ ਕਿ ਤੂੰ ਆਪਣੇ ਵੱਡੇ ਪੁੱਤ ਦਾ ਵਿਆਹ ਕੀਤਾ ਹੋਇਆ ਹੈ, ਨੂੰਹ ਨੂੰ ਘਰ ਲੈ ਕੇ ਆਓ ਤੇ ਤੁਹਾਡੀ ਜੂਨ ਸੌਖੀ ਹੋ ਜਾਵੇ। ਅੱਗੋਂ ਉਹ ਬਜ਼ੁਰਗ ਨੇ ਕਿਹਾ ਕਿ ਤੂੰ ਸਾਡੇ ਘਰ ਦੇ ਹਾਲਾਤ ਤਾਂ ਦੇਖੇ ਹੀ ਹਨ, ਸਾਡੇ ਆਪਣੇ ਘਰ ਦੇ ਉੱਤੇ ਸਾਡੇ ਸਿਰ ਤੇ ਛੱਤ ਨਹੀਂ, ਖਾਣ ਦਾ ਕੋਈ ਹੀਲਾ ਵਸੀਲਾ ਨਹੀਂ, ਫਿਰ ਉਹਨੂੰ ਵੀ ਲਿਆ ਕੇ ਕਿਉਂ ਔਖੇ ਕਰੀਏ। ਉਹ ਕਹਿੰਦੇ ਹੋਰ ਤੇ ਹੋਰ ਮੇਰੇ ਪੁੱਤ ਕੋਲ ਤਾਂ ਇੰਨੇ ਕੱਪੜੇ ਵੀ ਨਹੀਂ ਕਿ ਸਹੁਰੇ ਘਰ ਤੁਰ ਜਾਵੇ। ਕਹਿੰਦੀ ਕਿ ਕੋਈ ਨਾ, ਉਹਦੇ ਖਾਣ ਦਾ ਹੀਲਾ ਵਸੀਲਾ ਵੀ ਹੋ ਜਾਵੇਗਾ, ਤੁਸੀਂ ਉਹਨੂੰ ਲੈ ਕੇ ਆਓ ਤੇ ਮੇਰੇ ਪੋਤੇ ਦੇ ਕੱਪੜੇ ਪਵਾ ਕੇ ਉਹਨੂੰ ਭੇਜ ਦਿਓ। ਕਹਿੰਦੇ ਅਗਲੀ ਸਵੇਰ ਉਹਨੂੰ ਕੱਪੜੇ ਪਵਾ ਕੇ ਸਹੁਰੇ ਘੱਲ ਦਿੱਤਾ। ਕਹਿੰਦੇ ਦੋ ਤੋਂ ਤਿੰਨ ਦਿਨ ਉੱਥੇ ਰਿਹਾ ਤੇ ਉਹਨੂੰ ਲੈ ਕੇ ਘਰ ਆ ਗਿਆ। ਕਹਿੰਦੇ ਜਦੋਂ ਘਰ ਆਇਆ ਤੇ ਉਸ ਸਮੇਂ ਕਹਿੰਦੇ ਰਾਤ ਦਾ ਸਮਾਂ ਸੀ ਤੇ ਉਹਨੇ ਉਸ ਮਾਈ ਦੇ ਘਰ ਉਹਨੂੰ ਬਿਠਾ ਦਿੱਤਾ। ਕਹਿੰਦੇ ਉੱਥੇ ਬੈਠੀ ਰਹੀ ਤੇ ਸਵੇਰ ਹੋਈ ਤਾਂ ਮਾਈ ਉਹਨੂੰ ਕਹਿੰਦੀ, ਪੁੱਤ ਤੂੰ ਆਪਣੇ ਘਰ ਜਾ। ਉਹ ਕਹਿੰਦੀ ਮੈਨੂੰ ਤਾਂ ਇਹੀ ਸੀ ਇਹ ਮੇਰਾ ਘਰ ਹੈ। ਕਹਿੰਦੀ ਪੁੱਤ ਇਹ ਨਹੀਂ ਤੇਰਾ ਘਰ। ਉਹਨੂੰ ਉਸਦੇ ਘਰ ਛੱਡ ਜਾਂਦੀ ਹੈ। ਕਹਿੰਦੀ ਜਦੋਂ ਘਰ ਆਈ ਤੇ ਦੇਖਿਆ ਟੁੱਟੀਆਂ ਕੰਧਾਂ, ਜਿਹੜੀ ਛੱਤ ਸਿਰ ਤੇ ਉਹ ਵੀ ਟੁੱਟੀ ਪਈ ਤੇ ਅੰਦਰ ਇੱਕ ਮੰਜੀ ਪਈ ਉਹ ਵੀ ਟੁੱਟੀ ਹੋਈ ਤੇ ਚੁੱਲ੍ਹੇ ਵੀ ਉਹ ਵੀ ਟੁੱਟੇ ਹੋਏ ਸਨ। ਘਰ ਦਾ ਬੁਰਾ ਹਾਲ ਸੀ। ਕਹਿੰਦੇ ਪਹਿਲਾਂ ਤਾਂ ਕੰਧ ਦੇ ਨਾਲ ਲੱਗ ਕੇ ਰੋਣ ਲੱਗ ਜਾਂਦੀ ਹੈ। ਫਿਰ ਰੋਂਦਿਆਂ ਰੋਂਦਿਆਂ ਜਦੋਂ ਹੰਭ ਗਈ ਤੇ ਕਹਿੰਦੀ ਰੋਇਆ ਤਾਂ ਕੋਈ ਹੱਲ ਨਹੀਂ ਹੋਣਾ, ਉੱਠ ਕੇ ਹਿੰਮਤ ਤੇ ਉਦਮ ਨੂੰ ਗਲ ਲਾਉਣਾ ਪੈਣਾ ਹੈ। ਕਹਿੰਦੀ ਉੱਠੀ, ਮਾਈ ਦੇ ਘਰੋਂ ਮਾਂਜਾ ਲੈ ਕੇ ਆਈ। ਕਹਿੰਦੇ ਕਿ ਸਾਰਾ ਘਰ ਸਾਫ਼ ਕੀਤਾ, ਜਿੱਥੇ ਜਿੱਥੇ ਜੋ ਚੀਜ਼ ਲਿਬਣ ਪੋਚਣ ਵਾਲੀ ਸੀ ਉਸ ਘਰ ਦੀ ਛੱਤ ਠੀਕ ਕੀਤੀ, ਕੰਧਾਂ ਠੀਕ ਕੀਤੀਆਂ ਤੇ ਕਹਿੰਦੇ ਘਰ ਛੱਤ ਅੱਠ ਚੁੱਲ੍ਹੇ ਬਣੇ ਪਏ ਸੀ, ਸਾਰੇ ਢਾਹ ਕੇ ਇੱਕ ਚੁੱਲ੍ਹਾ ਬਣਵਾਇਆ। ਜੋ ਉੱਥੇ ਟੁੱਟਾ ਭੱਜਾ ਸਮਾਨ ਸੀ ਉਹ ਬਾਹਰ ਵਗਾ ਦਿੱਤਾ ਤੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਪਛਾਣ ਨਹੀਂ ਸੀ ਆਉਂਦਾ ਕਿ ਸਵੇਰੇ ਇਹੀ ਘਰ ਸੀ। ਕਹਿੰਦੇ ਸ਼ਾਮ ਹੋਈ ਤੇ ਉਹ ਸਾਰੇ ਜਣੇ ਘਰ ਵਾਪਸ ਆਏ। ਆ ਕੇ ਪਹਿਲਾਂ ਤਾਂ ਹੈਰਾਨ ਹੋਏ, ਇਹ ਉਹੀ ਘਰ ਹੈ। ਕਹਿੰਦੇ ਫਿਰ ਜਦੋਂ ਉਹਨਾਂ ਆਪਣੀਆਂ ਚੁੱਲ੍ਹਾਂ ਟੁੱਟੀਆਂ ਦੇਖੀਆਂ ਤਾਂ ਉਹਦੇ ਪਿਓ ਨੇ ਕਿਹਾ ਕਿ ਤੇਰੀ ਘਰਵਾਲੀ ਨੇ ਤਾਂ ਆਉਂਦਿਆਂ ਹੀ ਸਾਡਾ ਸਾਰਾ ਸਮਾਨ ਤੋੜ ਕੇ ਰੱਖਿਆ ਹੈ। ਕਹਿੰਦੀ ਕਿ ਨਹੀਂ ਪਿਤਾ ਜੀ, ਇਹ ਚੁੱਲ੍ਹ ਰੱਖੀ ਏ ਤੇ ਉਹ ਪ੍ਰਸ਼ਾਦਾ ਪਾਣੀ ਬਣਾ ਕੇ ਦੇਵਾਂਗੀ, ਤੁਸੀਂ ਜੋ ਲੈ ਕੇ ਆਏ ਹੋ ਮੈਨੂੰ ਦਿਓ, ਮੈਂ ਤੁਹਾਨੂੰ ਪ੍ਰਸ਼ਾਦਾ ਪਾਣੀ ਬਣਾ ਕੇ ਦੇਵਾਂਗੀ। ਕਹਿੰਦੇ ਕਿ ਉਹ ਕਣਕ ਲੈ ਕੇ ਆਏ ਸੀ ਸਾਰੇ ਜਾਣੇ। ਕਹਿੰਦੇ ਉਹਨੇ ਸਾਰੀ ਕਣਕ ਨੂੰ ਕੁਝ ਹਿੱਸਾ ਰੱਖ ਕੇ ਪੀਹ ਕੇ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਬਣਾ ਦਿੱਤਾ। ਸਵੇਰੇ ਜਦੋਂ ਜਾਣ ਲੱਗੇ, ਕਹਿੰਦੇ ਪਿਤਾ ਜੀ, ਅੱਜ ਉਹ ਸੇਠ ਨੂੰ ਕਹਿ ਦਿਓ ਕਿ ਸਾਡਾ ਇਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਜੋ ਵੀ ਸਾਨੂੰ ਦਿੰਦੇ ਹੋ ਉਹਦਾ ਤਿੰਨ ਗੁਣਾ ਕਰਕੇ ਸਾਨੂੰ ਦਿਆ ਕਰੋ। ਕਹਿੰਦੇ ਪਹਿਲਾਂ ਕਿਤੇ ਤਿੰਨ ਕਿੱਲੋ ਮਿਲਦੀ ਸੀ। ਕਹਿੰਦੇ ਅੱਜ ਉਹਨੇ ਹੀਲਾ ਔਖਾ ਹੋ ਕੇ ਉਹਨੂੰ ਕਹਿ ਦਿੱਤਾ ਸੇਠ ਨੂੰ, ਸੇਠ ਸਾਡਾ ਇਹਦੇ ਨਾਲ ਪੇਟ ਨਹੀਂ ਭਰਦਾ, ਤੂੰ ਸਾਨੂੰ ਤਿੰਨ ਗੁਣਾ ਹੋਰ ਦੇ। ਉਹ ਸੇਠ ਨੇ ਹੁਣ ਉਹਨਾਂ ਨੂੰ ਜੋ ਦੇਣਾ ਸੀ ਉਹ ਉਸੇ ਥਾਂ ਤੇ ਤਿੰਨ ਗੁਣਾ ਦੇਣ ਲੱਗ ਗਿਆ। ਪਹਿਲਾਂ ਤਿੰਨ ਕਿੱਲੋ ਦਿੰਦਾ ਸੀ, ਹੁਣ ਨੌ ਕਿੱਲੋ ਦੇਣ ਲੱਗ ਗਿਆ। ਕਹਿੰਦੇ ਹੁਣ ਕੀ ਸੀ, ਉਹਨੇ ਉਹਦੇ ਵਿੱਚੋਂ ਕੁਝ ਹਿੱਸਾ ਰੱਖ ਲਿਆ ਕਰਨਾ ਤੇ ਬਾਕੀ ਹਿੱਸੇ ਦੀ ਉਹਨੇ ਰੋਟੀ ਬਣਾ ਕੇ ਸਾਰਿਆਂ ਨੂੰ ਦੇ ਦਿਆ ਕਰਨੀ। ਕਹਿੰਦੇ ਸਾਰਿਆਂ ਨੇ ਪੇਟ ਭਰ ਕੇ ਖਾ ਲਿਆ ਕਰਨਾ। ਕਹਿੰਦੇ ਮਹੀਨਾ ਕੁ ਲੰਘਿਆ ਤੇ ਪਿਤਾ ਜੀ ਅੱਜ ਫੇਰ ਸੇਠ ਨੂੰ ਜਾ ਕੇ ਕਿਉਂਕਿ ਇੰਨੇ ਨਾਲ ਪੇਟ ਨਹੀਂ ਭਰਦਾ, ਸਾਡੇ ਨਾਲ ਇਹਦਾ ਤੁਸੀਂ ਤਿੰਨ ਗੁਣਾ ਕਰ ਦਿਓ। ਕਹਿੰਦੇ ਪੁੱਤ, ਪਹਿਲਾਂ ਤੂੰ ਕਿਹਾ ਮੈਂ ਆਖ ਦਿੱਤਾ, ਹੁਣ ਸੇਠ ਨੇ ਨਹੀਂ ਕਰਨਾ, ਤੂੰ ਐਵੇਂ ਨਾ ਸਾਡਾ ਕੰਮ ਛੁਡਵਾ ਦੇਵੇਂਗੀ। ਕਹਿੰਦੀ ਕਿ ਨਹੀਂ ਪਿਤਾ ਜੀ, ਕਹਿ ਕੇ ਆਉਣਾ ਜੇ। ਉਹਨੇ ਫਿਰ ਸੇਠ ਨੂੰ ਜਾ ਕੇ ਕਿਹਾ ਕਿ ਸੇਠ ਨੇ ਕਿ ਸੇਠ ਇੰਨੇ ਨਾਲ ਪੇਟ ਨਹੀਂ ਭਰਦਾ, ਤੂੰ ਸਾਡਾ ਤਿੰਨ ਗੁਣਾ ਕਰ ਦੇ। ਕਹਿੰਦੇ ਸੇਠ ਨੇ ਕੀ ਕੀਤਾ, ਲਗਭਗ ਇੱਕ ਸਾਲ ਦਾ ਸਮਾਂ ਲੰਘ ਗਿਆ। ਕਹਿੰਦੇ ਇੱਕ ਸਾਲ ਦੇ ਸਮੇਂ ਤੋਂ ਉਹਨੇ ਬੜੇ ਸਾਰੇ ਘਰ ਘੜੇ ਲਿਆ ਕੇ ਰੱਖੇ। ਕਹਿੰਦੇ ਕਿ ਅੱਧਾ ਅਨਾਜ ਉਹਦੇ ਵਿੱਚ ਹਮੇਸ਼ਾ ਉਹ ਪਾ ਕੇ ਤੇ ਰੱਖ ਦਿੰਦੀ। ਕਿ ਜਦੋਂ ਇੱਕ ਸਾਲ ਦਾ ਸਮਾਂ ਲੰਘ ਗਿਆ, ਕਹਿੰਦੇ ਪਿਤਾ ਜੀ ਐਵੇਂ ਤੇ ਕੋਈ ਹੀਲਾ ਵਸੀਲਾ ਨਹੀਂ ਹੋਣਾ, ਤੁਸੀਂ ਆਪਣਾ ਵਪਾਰ ਸ਼ੁਰੂ ਕਰੋ। ਉਹ ਕਹਿੰਦੇ ਕਿ ਧੀਏ, ਵਪਾਰ ਤੇ ਪੈਸੇ ਨਾਲ ਸ਼ੁਰੂ ਹੁੰਦਾ ਹੈ, ਸਾਡੇ ਕੋਲ ਤੇ ਖਾਣ ਦੇ ਤੱਕ ਜਿਹੜੇ ਨੇ ਉਹ ਵੀ ਨਹੀਂ ਹੁੰਦੇ ਤੇ ਅਸੀਂ ਵਪਾਰ ਕਿੱਥੋਂ ਸ਼ੁਰੂ ਕਰਨਾ। ਕਹਿੰਦੀ ਕਿ ਉਹਦੇ ਲਈ ਮੈਂ ਤੁਹਾਨੂੰ ਦਿੰਦੀ ਹਾਂ। ਉਹਨੇ ਸਾਰੀ ਕਣਕ ਬਾਹਰ ਲਿਆ ਕੇ ਰੱਖ ਦਿੱਤੀ। ਕਹਿੰਦੇ ਉਹਨਾਂ ਵੇਚ ਕੇ ਤੇ ਇੱਕ ਰਾਸ਼ਨ ਦੀ ਦੁਕਾਨ ਪਾ ਲਈ। ਕਹਿੰਦੇ ਕਿ ਜਦੋਂ ਪਿਤਾ ਜੀ ਆਉਣ ਲੱਗੇ, ਉਹਨਾਂ ਨੂੰ ਕਹਿੰਦੇ ਪਿਤਾ ਜੀ, ਜਦ ਤੁਸੀਂ ਸਾਰੇ ਜਾਣੇ ਰਾਤ ਨੂੰ ਦੁਕਾਨ ਤੋਂ ਵਾਪਸ ਆਉਣਾ ਹੈ ਤੇ ਤੁਸੀਂ ਕਦੇ ਵੀ ਘਰ ਖਾਲੀ ਹੱਥ ਨਾ ਆਇਓ, ਕੁਝ ਨਾ ਕੁਝ ਲੈ ਕੇ ਆਇਓ। ਉਹਦਾ ਭਾਵ ਸੀ ਕਿ ਹੌਲੀ ਹੌਲੀ ਆਪਣੇ ਘਰ 'ਚ ਜ਼ਰੂਰਤ ਦੀਆਂ ਚੀਜ਼ਾਂ ਬਣ ਜਾਣਗੀਆਂ। ਕਹਿੰਦੇ ਅੱਜ ਉਹਦੇ ਪਿਤਾ ਜੀ ਜਦੋਂ ਆਉਂਦੇ ਸੀ ਤਾਂ ਉਹਨਾਂ ਨੇ ਕੁਝ ਵੀ ਨਾ ਲੱਭਿਆ ਤੇ ਉਹ ਭੁੱਲ ਗਏ। ਤੇ ਜਦੋਂ ਘਰ ਦੇ ਨੇੜੇ ਜੇ ਆਏ ਤਾਂ ਕਹਿੰਦੇ ਉਹਨਾਂ ਹੋਰ ਕੀ, ਰਸਤੇ 'ਚ ਸਾਰੇ ਕੱਖ ਤੇ ਲੱਕੜਾਂ ਇਕੱਠੀਆਂ ਕਰਕੇ ਲੈ ਆਏ। ਉਹ ਕਹਿੰਦੇ ਕਿ ਚਲ ਚੰਗਾ, ਘਰ ਦਾ ਬਾਲਣ ਤੇ ਇਕੱਠਾ ਹੋ ਗਿਆ। ਅੱਜ ਜਦੋਂ ਘਰ ਦੇ ਕੋਲ ਆਏ ਤਾਂ ਅੱਜ ਉਹ ਖਾਲੀ ਹੱਥ। ਉਹ ਕਹਿੰਦੇ ਕਿ ਅੱਜ ਖਾਲੀ ਹੱਥ ਆ ਗਿਆ, ਅੱਜ ਤੇ ਕੁਝ ਲੈ ਕੇ ਆਉਣਾ ਸੀ। ਕਹਿੰਦੇ ਇੱਕ ਛੋਟਾ ਜਿਹਾ ਸੱਪ ਦਾ ਬੱਚਾ ਪਿਆ ਸੀ ਤੇ ਡੰਡੇ ਤੇ ਟੰਗ ਕੇ ਉਹੀ ਲੈ ਕੇ ਆ ਗਿਆ। ਕਹਿੰਦੇ ਨੌ ਰਾਣੀ ਅੱਜ ਆ ਲੈ ਕੇ ਆਇਆ ਹਾਂ। ਉਹ ਬੜੀ ਹੈਰਾਨ ਤੇ ਪਰੇਸ਼ਾਨ ਹੋਈ। ਕਹਿੰਦੇ ਚੱਲ ਕੋਈ ਨਾ, ਕੁਝ ਲੈ ਕੇ ਤੇ ਆਏ ਹੋ। ਉਹਨੇ ਕਿਹਾ ਕਿ ਇਹਨੂੰ ਚੁੱਕ ਕੇ ਛੱਤ ਦੇ ਉੱਤੇ ਵਗਾ ਦਿਓ। ਕਹਿੰਦੇ ਛੱਤ ਦੇ ਉੱਤੇ ਵਗਾ ਦਿੱਤਾ ਤੇ ਕਹਿੰਦੇ ਕਿ ਅਗਲੀ ਸਵੇਰ ਜਦੋਂ ਛੱਤ ਦੇ ਉੱਤੇ ਕੱਪੜੇ ਪਾਉਣ ਗਈ, ਉਹ ਕੀ ਦੇਖਦੀ ਹੈ ਕਿ ਇੱਕ ਰਾਣੀ ਜਿਹੜੀ ਜਦੋਂ ਰਾਣੀ ਸੀ ਉਸ ਨਗਰ 'ਚ, ਕਹਿੰਦੇ ਕਿ ਜਦੋਂ ਇਸ਼ਨਾਨ ਕਰਦੀ ਸੀ ਤੇ ਕਹਿੰਦੇ ਇੱਲ ਨੇ ਉਹਦੇ ਹਾਰ ਨੂੰ ਚਮਕ ਵੇਖ ਕੇ ਹਾਰ ਚੁੱਕ ਕੇ ਤੇ ਲੈ ਆਇਆ। ਪਰ ਜਦੋਂ ਇਹਨਾਂ ਦੇ ਕੋਠੇ ਉੱਤੇ ਉਹਨੇ ਸੱਪ ਦਾ ਬੱਚਾ ਉਵੇਂ ਦੇਖਿਆ ਤੇ ਕਹਿੰਦੇ ਕਿ ਉਹ ਹਾਰ ਉੱਥੇ ਛੱਡ ਕੇ ਬੱਚਾ ਮੂੰਹ 'ਚ ਪਾ ਕੇ ਤੇ ਲੈ ਗਿਆ। ਹੁਣ ਇਹਨੇ ਜਦੋਂ ਹਾਰ ਦੇਖਿਆ ਤੇ ਹਾਰ ਚੁੰਨੀ ਦੀ ਬੁੱਕਲ 'ਚ ਦੇਖ ਕੇ ਥੱਲੇ ਲੈ ਆਈ। ਜਦੋਂ ਸ਼ਾਮ ਨੂੰ ਇਹ ਆਈ ਤੇ ਉਹਨੂੰ ਦਿਖਾਇਆ ਤੇ ਉਹਨੇ ਕਿਹਾ ਕਿ ਐਡਾ ਬੇਸ਼ਕੀਮਤੀ ਹਾਰ ਸਿਰਫ ਰਾਜੇ ਰਾਣੀਆਂ ਕੋਲ ਹੀ ਹੋ ਸਕਦਾ ਹੈ, ਇਹ ਰਾਣੀ ਦਾ, ਤੇ ਆਪਾਂ ਉਹਨੂੰ ਵਾਪਸ ਕਰ ਆਉਂਦੇ ਹਾਂ। ਕਹਿੰਦੇ ਕਿ ਨਹੀਂ ਪਿਤਾ ਜੀ, ਆਪਣੇ ਘਰ ਚੀਜ਼ ਆਈ ਹੈ, ਆਪਾਂ ਐਵੇਂ ਵਾਪਸ ਨਹੀਂ ਕਰਨੀ। ਉਹ ਕਹਿੰਦੇ ਕਿ ਠੀਕ ਹੈ। ਕਹਿੰਦੇ ਕਿ ਦੋ ਦੂਸਰਾ ਹੀ ਦਿਨ ਲੰਘਿਆ ਤੇ ਰਾਜੇ ਨੇ ਐਲਾਨ ਕਰ ਦਿੱਤਾ ਕਿ ਰਾਣੀ ਦਾ ਹਾਰ ਗਵਾਚਿਆ ਹੈ, ਜੋ ਵੀ ਲੱਭ ਕੇ ਦਵੇਗਾ ਉਹਨੂੰ ਮੂੰਹ ਬੋਲਿਆ ਇਨਾਮ ਦਿੱਤਾ ਜਾਵੇਗਾ। ਕਹਿੰਦੇ ਉਹਨਾਂ ਨਾ ਵਾਪਸ ਕੀਤਾ। ਕਹਿੰਦੇ ਉਹ ਆਇਆ, ਧੀਏ ਉਹਦਾ ਵਾਪਸ ਕਰ ਦਿੰਦੇ ਹਾਂ। ਕਹਿੰਦੇ ਕਿ ਨਹੀਂ, ਵਾਪਸ ਨਹੀਂ ਕਰਨਾ। ਕਹਿੰਦੇ ਕਿ ਦੋ ਦਿਨ ਬਾਅਦ ਰਾਜੇ ਨੇ ਐਲਾਨ ਕੀਤਾ ਕਿ ਸਾਰਿਆਂ ਘਰਾਂ ਦੀ ਤਲਾਸ਼ੀ ਹੋਏਗੀ, ਜਿਸ ਦੇ ਘਰੋਂ ਹਾਰ ਲੱਭੇਗਾ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇਗਾ। ਕਹਿੰਦੇ ਹੁਣ ਕੀ ਸੀ, ਹੁਣ ਉਹ ਸਾਰੇ ਜਣੇ ਘਰ ਆਏ ਤੇ ਕਿਹਾ, ਤੂੰ ਤਾਂ ਸਾਨੂੰ ਮਰਵਾਉਣ ਦੇ ਹੀਲੇ ਵਸੀਲੇ ਕਰਦੀ ਪਈ ਹੈ। ਕਹਿੰਦੀ ਨਹੀਂ ਪਿਤਾ ਜੀ, ਤੁਸੀਂ ਐਵੇਂ ਕਰੋ, ਤੁਸੀਂ ਆਪਣਾ ਜਿਹੜਾ ਭੇਸ ਹੈ ਆਪਣਾ ਉਹ ਬਦਲ ਕੇ ਰਾਜੇ ਦੇ ਮਹਿਲ ਜਾਓ, ਜਿਵੇਂ ਮੈਂ ਕਵਾਂ ਉਵੇਂ ਕਰਿਓ। ਰਾਜੇ ਨੂੰ ਕਹੋ ਕਿ ਤੇਰੇ ਮਹਿਲ ਦੇ ਪਿੱਛੇ ਇੱਕ ਰੁੱਖ ਹੈ, ਉਹਦੀ ਜੜ੍ਹ ਦੇ ਵਿੱਚ ਤੇਰਾ ਹਾਰ ਹੈ। ਉਹਨੇ ਉਵੇਂ ਜਾ ਕੇ ਕੀਤਾ। ਕਹਿੰਦੇ ਰਾਜੇ ਨੂੰ ਜਦੋਂ ਇਹ ਗੱਲ ਪਤਾ ਚੱਲੀ ਤੇ ਰਾਜਾ ਬੜਾ ਜ਼ਿਆਦਾ ਖੁਸ਼ ਹੋ ਗਿਆ ਜਦੋਂ ਹਾਰ ਮਿਲ ਗਿਆ। ਕਹਿੰਦੇ ਦੱਸ ਫਕੀਰ ਬਾਬਾ, ਤੈਨੂੰ ਕੀ ਚਾਹੀਦਾ ਹੈ? ਕਹਿੰਦੇ ਇਹ ਗੱਲ ਮੈਂ ਕੱਲ੍ਹ ਨੂੰ ਤੈਨੂੰ ਪੁੱਛ ਕੇ ਦੱਸਾਂਗਾ ਮੈਨੂੰ ਕੀ ਚਾਹੀਦਾ ਹੈ। ਕਹਿੰਦੇ ਘਰ ਆਇਆ ਤੇ ਨੌ ਰਾਣੀ ਨੂੰ ਉਹਨੇ ਕਿਹਾ ਕਿ ਮੰਗੋ ਤੈਨੂੰ ਕੀ, ਕਿ ਰਾਜੇ ਨੇ ਕਿਹਾ ਕਿ ਮੰਗੋ ਤੈਨੂੰ ਕੀ ਚਾਹੀਦਾ ਹੈ, ਦੱਸ ਹੁਣ ਕੀ ਮੰਗਾਂ? ਕਹਿੰਦੇ ਕਿ ਤੁਸੀਂ ਹੁਣ ਕੱਲ੍ਹ ਨੂੰ ਜਾ ਕੇ ਇੱਦਾਂ ਕਹਿਣਾ, ਪਹਿਲਾਂ ਵਚਨ ਲੈ ਲਿਆ, ਕਿਹਾ ਕਿ ਕੱਲ੍ਹ ਨੂੰ ਮੈਂ ਇਹ ਚਾਹੁੰਦਾ ਹਾਂ ਕਿ ਸਾਰੇ ਨਗਰ ਦੇ ਲੋਕਾਂ ਦੇ ਦੀਵੇ ਬੁਝ ਜਾਣ, ਕਹਿੰਦੇ ਸਿਰਫ ਤੇ ਸਿਰਫ ਸਾਡੇ ਘਰ ਦਾ ਦੀਵਾ ਜਗੇ। ਉਹ ਕਹਿੰਦੇ ਕਿ ਤੂੰ ਕਿਵੇਂ ਦੀਆਂ ਗੱਲਾਂ ਕਰਦੀ ਹੈ? ਕਹਿੰਦੇ ਕਿ ਐਵੇਂ ਤੇ ਹੋ ਨਹੀਂ ਸਕਦਾ। ਕਹਿੰਦੇ ਕਿ ਪਹਿਲਾ ਵਚਨ ਲੈ ਲਿਆ, ਜੇ ਮੰਨ ਗਿਆ ਤੇ ਠੀਕ ਹੈ, ਨਾ ਮੰਨਿਆ ਤਾਂ ਕੋਈ ਨਹੀਂ। ਕਹਿੰਦੇ ਉਹ ਰਾਜੇ ਦੇ ਕੋਲ ਗਿਆ, ਰਾਜਾ ਤੂੰ ਚੀਜ਼ ਦੇ ਸਕਦਾ ਹੈ? ਕਹਿੰਦੇ ਕਿ ਮੰਗ। ਕਹਿੰਦਾ ਮੈਂ ਚਾਹੁੰਦਾ ਹਾਂ ਪਹਿਲਾ ਵਚਨ, ਕੱਲ੍ਹ ਕਿਸੇ ਦੇ ਘਰ ਦੀਵਾ ਨਾ ਜਗੇ, ਸਿਰਫ ਮੇਰੇ ਘਰ ਦੀਵਾ ਜਗੇ। ਕਹਿੰਦੇ ਉਹਨੇ ਕੀ ਕੀਤਾ, ਉਹ ਰਾਜਾ ਆਉਂਦਾ, ਤੂੰ ਕਿਵੇਂ ਦੇ ਕਿਵੇਂ ਦੇ ਕੁਝ ਸੋਨਾ ਚਾਂਦੀ ਹੀਰੇ ਜਵਾਹਰਤ ਮੰਗ, ਤੂੰ ਕੀ ਮੰਗਦਾ? ਕਹਿੰਦਾ ਨਹੀਂ, ਜੇ ਦੇ ਸਕਦਾ ਤੇ ਨਹੀਂ ਤੇ ਮੈਂ ਜਾਣਾ। ਰਾਜਾ ਕਹਿੰਦਾ ਠੀਕ ਹੈ। ਕਹਿੰਦੇ ਕਿ ਮੱਸਿਆ ਦੀ ਰਾਤ ਸੀ, ਸਾਰੇ ਪਾਸੇ ਹਨੇਰਾ ਹੀ ਹਨੇਰਾ, ਕਿਸੇ ਦੇ ਘਰ ਦੀਵਾ ਨਹੀਂ ਸੀ ਜਗਿਆ। ਕਹਿੰਦੇ ਇਹਨਾਂ ਦੇ ਘਰ ਹੀ ਦੀਵਾ ਜਗਿਆ ਸੀ। ਕਹਿੰਦੇ ਉਹ ਹਮੇਸ਼ਾ ਜਿਹੜੀ ਉਹਨਾਂ ਦੀ ਨੂੰਹ ਸੀ, ਘਰ ਨੂੰ ਸਾਫ਼ ਸੁਥਰਾ ਰੱਖ ਕੇ ਘਰ ਦੇ ਵਿੱਚ ਉਹ ਪ੍ਰਕਾਸ਼ ਕਰਕੇ ਰੱਖਦੀ ਸੀ। ਕਿਹਾ ਜਾਂਦਾ ਸੀ ਕਿ ਜਿੱਥੇ ਸੰਧਿਆ ਦੇ ਸਮੇਂ ਜਿਸ ਘਰ ਉਜਾਲਾ ਹੋਵੇ, ਸਾਫ਼ ਸੁਥਰਾ ਹੋਵੇ, ਭਾਵ ਉਹ ਮਾਇਆ ਨੂੰ ਨਿਯੋਤਾ ਦਿੰਦਾ ਹੈ, ਮੇਰੇ ਘਰ ਆ ਕੇ ਸਥਾਈ ਨਿਵਾਸ ਕਰੇਗਾ, ਮੇਰੇ ਘਰ ਦੇ ਜੀਆਂ 'ਚ ਪਿਆਰ ਹੈ। ਕਹਿੰਦੇ ਉਹਨਾਂ ਦੇ ਘਰ ਉਸ ਦਿਨ ਇਕੱਲਾ ਦੀਵਾ ਜਗਦਾ ਪਿਆ ਸੀ ਤੇ ਸਾਰੇ ਲੋਕਾਂ ਕਿਹਾ ਕਿ ਮਾਇਆ ਮਾਇਆ ਸਵੇਰੇ ਤੇ ਸ਼ਾਮ ਦਲਿੱਦਰ ਤੇ ਮਾਇਆ ਸਵੇਰੇ ਤੇ ਸ਼ਾਮ ਹਰ ਘਰ ਜਾਂਦੇ ਹਨ। ਜਿਸ ਘਰ ਸਵੇਰੇ ਉੱਦਮ ਹੋਵੇ ਤੇ ਸ਼ਾਮ ਨੂੰ ਕਹਿੰਦੇ ਦੀਵਾ ਜਗਦਾ ਹੋਵੇ, ਮਾਇਆ ਉੱਥੇ ਜਾ ਕੇ ਨਿਵਾਸ ਕਰਦੀ ਹੈ। ਕਹਿੰਦੀ ਉਹਨਾਂ ਦੇ ਘਰ ਮਾਇਆ ਜਿਹੜੀ ਆ ਕੇ ਨਿਵਾਸ ਕਰ ਗਈ, ਹੁਣ ਬਰਕਤ ਹੀ ਬਰਕਤ ਸੀ। ਕਹਿੰਦੇ ਅਗਲੇ ਦਿਨ ਕੀ ਹੋਇਆ, ਰਾਜੇ ਨੂੰ ਪਤਾ ਲੱਗਾ ਕੋਈ ਰਾਜਾ ਸਾਡੇ ਤੇ ਆਕਰਮਣ ਕਰਨ ਆਇਆ ਸੀ, ਪਰ ਸਾਰਿਆਂ ਦੇ ਦੀਵੇ ਬੁਝੇ ਹੋਣ ਕਰਕੇ ਉਹ ਵਾਪਸ ਚਲੇ ਗਿਆ ਤੇ ਸਾਡਾ ਜਿਹੜਾ ਦੇਸ਼ ਹੈ ਇਸ ਤੋਂ ਬਚ ਗਿਆ। ਕਹਿੰਦੇ ਰਾਜੇ ਨੇ ਉਹਨੂੰ ਸੱਦ ਕੇ ਉਹ ਜਿਹੜਾ ਬਜ਼ੁਰਗ ਸੀ ਉਹਨੂੰ ਹੋਰ ਵੀ ਸਨਮਾਨ ਤੇ ਇੱਜ਼ਤ ਮਾਨ ਦਿੱਤਾ ਤੇ ਉਹਨੂੰ ਕਿਹਾ ਕਿ ਤੂੰ ਸਾਡੇ ਜੋ ਵੀ ਇੱਥੇ ਵਾਧੂ ਸਾਡੇ ਮੰਤਰੀ ਅਹੁਦੇ ਨੇ, ਤੂੰ ਉਹ ਤੈਨੂੰ ਨਿਯੁਕਤ ਕੀਤਾ ਜਾਂਦਾ ਹੈ। ਇਸ ਤਰ੍ਹਾਂ ਬੀਬੀ ਦੀ ਸਿਆਣਪ ਦੇ ਨਾਲ ਉਹ ਕਿਤੇ ਫਰਸ਼ਾਂ ਤੇ ਬੈਠੇ ਸਨ ਤੇ ਅਰਸ਼ਾਂ ਤੇ ਬੈਠੇ ਅਰਸ਼ਾਂ ਤੇ ਬਿਠਾ ਦਿੱਤੇ। ਇਸ ਲਈ ਕਿਹਾ ਜਾਂਦਾ ਹੈ ਕਿ ਬੀਬੀਆਂ ਘਰ ਨੂੰ ਸਵਰਗ ਬਣਾ ਦਿੰਦੀਆਂ ਹਨ ਤੇ ਬੀਬੀਆਂ ਵੱਲੋਂ ਕੀਤੇ ਇਹ ਨਿੱਕੇ ਨਿੱਕੇ ਕੰਮ ਘਰਾਂ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਬਿਠਾ ਦਿੰਦੇ ਹਨ। ਇਸ ਕਰਕੇ ਸੰਧਿਆ ਸਮੇਂ ਜੇ ਹੋ ਸਕੇ ਤਾਂ ਆਪਣੀ ਰਸੋਈ ਦੇ ਵਿੱਚ ਇਸ ਤਰ੍ਹਾਂ ਅੰਨ ਤੇ ਧਨ ਨੂੰ ਵਧਾਉਣ ਦੇ ਲਈ ਇਹ ਜ਼ਰੂਰ ਕੰਮ ਕਰੋ, ਜਿਸ ਦੇ ਨਾਲ ਪਰਿਵਾਰ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ ਹੈ ਤੇ ਘਰ ਅੰਨ ਧਨ ਦਾ ਵੀ ਵਾਧਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।